ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreetpunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਇਹ ਹੈਗੀ ਜੀ ਮਾਰਨਿੰਗ ਦੀ ਵੀਡੀਓ ਕੱਲ੍ਹ ਦੀ। ਕੱਲ੍ਹ ਸਾਹਿਬ ਗਏ ਸੀਗੇ, ਜਿਵੇਂ ਘੁਮਾਉਣ ਲੈ ਕੇ ਜਾਂਦੇ ਆ ਤੇ ਉੱਥੇ ਥੋੜ੍ਹੇ ਬਹੁਤੇ ਜੇ ਚੌਲ ਚੂਲ ਹੁੰਦੇ ਆ ਤਾਂ ਇਹਨਾਂ ਨੂੰ ਪਾ ਦਿੰਦੇ। ਦੇਖੋ, ਜਾਂ ਪਤਾ ਚੱਲ ਜਾਂਦਾ ਹੈ ਪੰਛੀਆਂ ਨੂੰ ਵੀ ਇਹ ਸਾਡਾ ਨੁਕਸਾਨ ਨਹੀਂ ਪਹੁੰਚਾ ਰਹੇ। ਤਾਂ ਸਾਹਿਬ ਬਿਲਕੁਲ ਨੇੜੇ ਸੀਗੇ ਇਹਨਾਂ ਦੇ ਤੇ ਇਹ ਉੜੇ ਨਹੀਂ, ਆਰਾਮ ਨਾਲ ਬੈਠੇ।
ਮੈਂ ਚੱਲਿਆ ਟਿਊਸ਼ਨ, 4:30 ਦਾ ਟਾਈਮ ਹੈ ਤੇ ਹੁਣ ਮੰਮਾ ਵੀ ਚੱਲੇ ਆ ਯੋਗਾ ਤੇ ਨਵੂ ਪੜ੍ਹ ਰਹੀ ਹੈ, ਕਿਉਂਕਿ ਸਾਡਾ ਹੁਣ ਉਹ ਫਾਈਨਲ ਪੇਪਰ ਸਟਾਰਟ ਹੋ ਚੁੱਕਿਆ ਹੈ ਤੇ ਸਾਡਾ ਅੱਜ ਇੱਕ ਪਹਿਲਾ ਪੇਪਰ ਹੋ ਚੁੱਕਿਆ ਹੈ। ਮੇਰਾ ਹੈਗਾ ਸਿੱਧਾ ਤੇ ਨਵੂ ਦੇ ਹਿੰਦੀ ਦਾ ਤਾਂ, ਤੇ ਹੁਣ ਮੇਰਾ ਅਗਲਾ ਸਾਇੰਸ ਦਾ ਹੈ। ਚਲੋ ਪੜ੍ਹੀਏ ਜੀ ਹੁਣ।
ਅੱਜ ਕੀਸ਼ੂ ਬਣਾਉਣ ਲੱਗਿਆ ਚਾਵਲ, ਠੀਕ ਹੈ। ਕੀਸ਼ੂ ਨੂੰ ਵੀ ਮੈਂ ਕਿਹਾ ਸੋਚਿਆ ਚੱਲ ਚਾਵਲ ਚੂਵਲ ਬਣਾਉਣੇ ਸਿਖਾਵਾਂ, ਕਈ ਵਾਰ ਜ਼ਰੂਰਤ ਪੈ ਜਾਂਦੀ, ਬੰਦਾ ਇਕੱਲਾ ਹੋਵੇ ਤਾਂ ਬਣਾ ਸਕਦਾ ਏ। ਸਿੰਪਲ ਜੀਰਾ ਰਾਈਸ ਬਣਾਉਣੇ ਆ, ਇਸ ਕਰਕੇ ਲੱਗਿਆ ਕੀਸ਼ੂ ਅੱਜ। ਸ਼ਾਮ ਦਾ ਟਾਈਮ ਹੈ, ਸ਼ਾਮ ਦੇ 7 ਵੱਜ ਚੁੱਕੇ ਆ ਤੇ ਅੱਜ ਦੇ ਚਾਵਲ ਜਿਹੜੇ ਆ ਉਹ ਕੀਸ਼ੂ ਨੇ ਧਰੇ ਆ। ਮੈਂ ਬਣਾਇਆ ਜੀ ਰਾਜਮਾ ਤੇ ਅੱਜ ਰਾਜਮਾ ਚਾਵਲ ਹੈ ਸ਼ਾਮ ਦੇ। ਤੇ ਸਾਹਿਬ ਹਲੇ ਆਏ ਨਹੀਂ ਹੈਗੇ ਡਿਊਟੀ ਤੋਂ, ਮੰਮੀ ਜੀ ਨੇ ਹੀ ਵਿਆਹ ਤੋਂ ਆ ਚੁੱਕੇ ਆ। ਬਹੁਤ ਵਧੀਆ ਵਿਆਹ ਹੋ ਗਿਆ ਉਹਨਾਂ ਦਾ ਜਿੱਥੇ ਗਏ ਸੀਗੇ। ਤੇ ਹੁਣ ਮੈਂ ਕਰਦੀ ਆ ਖਾਣਾ ਖੂਣਾ ਸਰਵ ਕਰਦੀ ਆ, ਸਾਹਿਬ ਨੂੰ ਉਡੀਕਦੀ ਆ, ਫਿਰ ਆ ਕੇ ਖਾਂਦੇ ਆ ਜੀ, ਡਿਨਰ ਕਰਦੇ ਆ ਅਸੀਂ। ਤੇ ਮੰਮੀ ਵੀ ਹੁਣ ਠੀਕ ਹੈ ਮੇਰੇ ਪਿੰਡ ਵਾਲੇ, ਉਹਨਾਂ ਨੂੰ ਵੀ ਕਾਫੀ ਫਰਕ ਹੈ, ਮਤਲਬ ਕਿ ਉਹਨਾਂ ਦੀ ਰੈਗੂਲਰ ਜਿਹੜੀ ਉਹ ਪੱਟੀ ਹੋ ਜਾਂਦੀ ਹੈ, ਪਰ ਫਰਕ ਹੈ ਬਹੁਤ ਜ਼ਿਆਦਾ ਉਹਨਾਂ ਨੂੰ। ਤੇ ਅੱਜ ਸਵੇਰ ਤੋਂ ਹੀ ਬਾਰਿਸ਼ ਹੋ ਰਹੀ ਹੈ ਬਹੁਤ ਤੇਜ਼ ਵਾਲੀ, ਸਾਰਾ ਵਿਹੜਾ ਗੰਦਾ ਹੋ ਗਿਆ, ਗਿੱਲਾ ਵੀ ਹੋ ਗਿਆ ਤੇ ਗੰਦਾ ਵੀ ਹੋ ਗਿਆ। ਬੂਟੇ ਵਧੀਆ ਹੋ ਗਏ ਵੈਸੇ ਬਰਸਾਤ 'ਚ। ਇੱਕ ਨਾ ਮੈਂ ਆਹ ਨਵੇਂ ਦੋ ਬੂਟੇ ਲਾਏ ਆ, ਇੱਕ ਤਾਂ ਆਹ ਅਜਵਾਇਣ ਲਾਈ ਆ ਅਸੀਂ ਤੇ ਇੱਕ ਆਹ ਲਾਈ ਆ ਜੀ ਤੁਲਸੀ। ਇਹ ਹੁਣੇ ਲੈ ਕੇ ਆਏ ਆ, ਮਤਲਬ ਕਿ ਕੱਲ੍ਹ ਅਸੀਂ। ਤੇ ਇੱਕ ਆਹ ਦੇਖੋ, ਇਹ ਅਲੱਗ ਚੀਜ਼ ਹੈ। ਦੇਖੋ, ਇਹ ਹੈਗਾ ਜੀ ਛੂਈ ਮੂਈ ਦਾ ਬੂਟਾ। ਦੇਖੋ, ਤੁਹਾਨੂੰ ਫੀਲ ਕਰਾਉਂਦੀ ਇਹਨੂੰ ਮੈਂ। ਆਹ ਦੇਖੋ, ਇਕੱਠੇ ਹੋ ਗਏ ਨਾ ਇਹ। ਆਹ ਦੇਖੋ, ਹੁਣ ਆਹ ਦੇਖ ਚੱਕਰ, ਇਹਨੂੰ ਐਂ ਜਾਂ ਟੱਚ ਕਰਦੇ ਨਾ ਜਦੇ ਇਕੱਠਾ ਹੋ ਜਾਂਦਾ। ਹਾਂ, ਛੂਈ ਮੂਈ ਦਾ ਬੂਟਾ ਕਹਿੰਦੇ ਇਹਨੂੰ। ਆਹ ਦੇਖ, ਐਦਾਂ ਇਕੱਠੇ ਹੋ ਗਏ, ਐਦਾਂ ਖੁੱਲੇ ਸੀਗੇ ਨਾ ਤੇ ਹੱਥ ਲਾਇਆ, ਐਦਾਂ ਇਕੱਠੀਆਂ ਹੋ ਗਈਆਂ। ਬਾਅਦ ਵਿੱਚ ਫੇਰ ਖੁੱਲੇ ਜਾਣੇ ਇਹ 2 ਕੁ ਮਿੰਟ ਤੱਕ। ਅੱਜ ਹੈਗੀ ਹੈ ਜੀ ਮੰਗਲਵਾਰ ਦੀ ਸਵੇਰ ਤੇ ਬੱਚਿਆਂ ਨੂੰ ਅੱਜ ਹੈਗੀ ਹੈ ਜੀ ਛੁੱਟੀ ਤੇ ਹੁਣ ਪੇਪਰ ਦੀ ਤਿਆਰੀ ਕਰ ਰਹੇ ਆ। ਕਿ ਸ਼ਾਮ ਨੂੰ ਟਿਊਸ਼ਨ ਜਾਊਂਗਾ, ਫਿਲਹਾਲ ਤਾਂ ਘਰੇ ਬੈਠ ਕੇ ਪੜੂਗਾ। ਤੇ ਨਵੂ ਵੀ ਆਪਣਾ ਹੁਣ ਕੰਮ ਕੁੰਮ ਕਰਕੇ ਹੁਣ ਪੜਨ ਲੱਗੀ ਹੈ। ਬ੍ਰੇਕਫਾਸਟ ਇਹਨਾਂ ਨੂੰ ਮੈਂ ਕਰਾ ਚੁੱਕੀ ਹਾਂ। ਬ੍ਰੇਕਫਾਸਟ ਵਿੱਚ ਸੀਗੇ ਜੀ ਅੱਜ ਘੀਆ ਦੇ ਪਰੌਂਠੇ ਤੇ ਬਣਾਈ ਹੈ ਸਬਜ਼ੀ ਘੀਆ ਦਾਲ। ਇਹ ਖਾਂਦੇ ਨਹੀਂ ਘੀਆ ਦਾਲ, ਇਸ ਕਰਕੇ ਇਹਨਾਂ ਲਈ ਮੈਂ ਘੀਆ ਦੇ ਪਰੌਂਠੇ ਬਣਾਤੇ ਸੀਗੇ ਬ੍ਰੇਕਫਾਸਟ 'ਚ, ਦੁਪਹਿਰ ਨੂੰ ਖਾ ਲੂੰਗੇ ਚਲੋ ਇਹ। ਤੇ ਬਾਰਿਸ਼ ਸਾਡੇ ਲਗਾਤਾਰ ਹੋ ਰਹੀ ਹੈ। ਅੱਜ ਦੇ ਵਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.